ਮਿੱਤਰੋ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਇੱਕ ਸ਼ਖਸ ਦੀ, ਜਿਹੜਾ ਕਿ ਪੰਛੀ ਖਰੀਦ ਰਿਹਾ ਹੈ, ਫਿਰ ਉਹਨਾਂ ਨੂੰ ਆਜ਼ਾਦ ਕਰੀ ਜਾ ਰਿਹਾ ਹੈ। ਇਹ ਦੇਖੋ, ਤੇ ਇਹ ਜਦੋਂ ਦੇਖਦਾ ਹੈ ਵੀ ਇੱਕ ਆਦਮੀ ਪੰਛੀ ਵੇਚ ਰਿਹਾ ਹੁੰਦਾ ਹੈ ਲਾਹੌਰ ਦੀਆਂ ਸੜਕਾਂ ਦੇ ਉੱਤੇ, ਤਾਂ ਇਹ ਰੋਕ ਦਿੰਦਾ ਹੈ ਆਪਣੀ ਗੱਡੀ, ਫਿਰ ਉਹਦੇ ਕੋਲੋਂ ਸਾਰੇ ਪੰਛੀ ਖਰੀਦ ਲੈਂਦਾ ਆ। ਇਹ ਕੋਈ ਹੋਰ ਨਹੀਂ ਦੋਸਤੋ, ਪੰਜਾਬੀ ਸਿੰਗਰ ਇਮਰਾਨ ਖਾਨ। ਆਪਣੇ ਬਚਪਨ ਦੇ ਵਿੱਚ ਤੁਸੀਂ ਗਾਣੇ ਸੁਣੇ ਹੋਣਗੇ, ਨੀ ਗੱਡੀ ਸਾਡੀ ਬਹਿ ਜਾ ਵੇ ਅੜੀਏ, ਨੀ ਵੂਫਰ ਏ ਤੂੰ ਤੇ ਮੇਰੀ ਮੇਰੀ ਮੈਂ ਤੇਰਾ ਐਂਪਲੀਫਾਇਰ। ਇਹ ਉਹੀ ਵਾਲਾ ਸਿੰਗਰ ਆ ਦੋਸਤੋ। ਤੇ ਉਹ ਗਾਣਾ ਸੁਣਿਆ ਹੋਵੇਗਾ, ਬੇਵਫਾ ਨਿਕਲੀ ਹੈ ਤੂੰ। ਜੇਕਰ ਸਾਰਿਆਂ ਦੀ ਸੋਚ ਇੱਦਾਂ ਦੀ ਹੋ ਜੇ ਤਾਂ ਕਿਆ ਹੀ ਬਾਤਾਂ। ਆਹ ਦੇਖੋ, ਸਾਰੇ ਪੰਛੀ ਖਰੀਦ ਲਏ ਉਸ ਦੇ ਕੋਲੋਂ ਅਤੇ ਉਹਨਾਂ ਨੂੰ ਆਜ਼ਾਦ ਕਰਤਾ। ਕਹਿੰਦਾ ਵੀ ਇਹਨਾਂ ਦੀ ਥਾਂ ਉੱਤੇ ਖੁੱਲ੍ਹੇ ਆਸਮਾਨ ਦੇ ਵਿੱਚ ਆ, ਆਜ਼ਾਦੀ ਦੇ ਵਿੱਚ ਆ, ਕਿਉਂਕਿ ਪੰਛੀ ਹਵਾ ਦੇ ਵਿੱਚ ਉੱਡਦੇ ਹੀ ਸੋਹਣੇ ਲੱਗਦੇ ਨੇ, ਨਾ ਕਿ ਕੈਦ ਦੇ ਵਿੱਚ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਿਓ। ਸਾਰੇ ਸਿੰਗਰਾਂ ਨੂੰ ਇੱਦਾਂ ਹੋਣਾ ਚਾਹੀਦਾ ਆ। ਧੰਨਵਾਦ।